ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sukh kitchen ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਬਣਾਵਾਂਗੇ ਮਾਰਬਲ ਕੇਕ। ਇਹਦੇ ਵਿੱਚ ਆਪਾਂ ਗੁੜ ਦਾ ਇਸਤੇਮਾਲ ਕਰਾਂਗੇ। ਸੋ ਦੋਸਤੋ, ਇੱਕ 1.5 ਕੱਪ ਦੁੱਧ ਦਾ, ਉਹਦੇ ਵਿੱਚ ਮੈਂ ਪੌਣਾ ਕੁ ਕੱਪ, ਦੇਖ ਸਕਦੇ ਹੋ, ਇੱਕ ਫੁੱਲ ਕੱਪ ਭਰਿਆ ਨਹੀਂ, ਪੌਣਾ ਕੁ ਕੱਪ ਗੁੜ ਦਾ ਪਾ ਰਹੇ ਹਾਂ ਤੇ ਦੁੱਧ ਥੋੜਾ ਜਿਹਾ ਵਾਰਮ ਹੈ। ਸੋ ਦੇਖ ਸਕਦੇ ਹੋ, ਇਹ ਇੱਕ ਤੇ ਅੱਧਾ ਇਹ ਕੱਪ ਆਪਾਂ ਦੁੱਧ ਦਾ ਯੂਜ਼ ਕੀਤਾ ਹੈ। ਸੋ ਵਾਰਮ ਮਿਲਕ ਦੇ ਵਿੱਚ ਆਪਾਂ ਗੁੜ ਨੂੰ ਮੈਲਟ ਕਰ ਲੈਣਾ ਹੈ। ਸੋ ਦੋਸਤੋ, ਹੁਣ ਆਪਾਂ ਦੁੱਧ ਨੂੰ ਪੁਣ ਲਵਾਂਗੇ ਛਾਨਣੀ ਨਾਲ ਛਾਣ ਕੇ, ਤੇ ਹੁਣ ਇਹਦੇ ਵਿੱਚ 1/4 ਕੱਪ ਮੈਲਟਡ ਬਟਰ ਐਡ ਕੀਤਾ ਹੈ। ਸੋ ਹੁਣ ਆਪਾਂ ਬਹੁਤ ਚੰਗੀ ਤਰ੍ਹਾਂ ਨਾਲ ਵਿਸਕ ਕਰ ਲਵਾਂਗੇ। ਗੁੜ ਵਾਲੇ ਦੁੱਧ ਤੇ ਬਟਰ ਨੂੰ ਬਹੁਤ ਚੰਗੀ ਤਰ੍ਹਾਂ ਵਿਸਕ ਕਰਨ ਤੋਂ ਬਾਅਦ ਐਡ ਕਰਦੇ ਹਾਂ 1 ਕੱਪ ਆਟੇ ਦਾ ਤੇ ਨਾਲ ਹੀ ਐਡ ਕਰਾਂਗੇ 1 teaspoon baking powder and half teaspoon baking soda. ਸੋ ਹੁਣ ਆਪਾਂ ਇਹਨੂੰ ਛਾਣ ਕੇ ਚੰਗੀ ਤਰ੍ਹਾਂ ਨਾਲ ਤਿੰਨੋਂ ਚੀਜ਼ਾਂ ਨੂੰ ਦੁੱਧ ਦੇ ਵਿੱਚ ਆਪਾਂ ਫਿਰ ਮਿਕਸ ਕਰ ਲਵਾਂਗੇ। ਸੋ ਦੋਸਤੋ, ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੇਖ ਸਕਦੇ ਹਾਂ, ਆਪਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵਿਸਕ ਦੀ ਹੈਲਪ ਨਾਲ ਦੋਸਤੋ, ਆਪਾਂ ਕੋਈ ਵੀ ਗੰਢਾਂ ਹੋਣ ਵਿੱਚ ਉਹ ਨਹੀਂ ਰਹਿਣੀਆਂ ਚਾਹੀਦੀਆਂ, ਬਹੁਤ ਚੰਗੀ ਤਰ੍ਹਾਂ ਆਪਾਂ ਵਿਸਕ ਕਰ ਲਵਾਂਗੇ। ਸੋ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣਾ ਸੌਫਟ ਬੈਟਰ ਬਣ ਕੇ ਰੈਡੀ ਹੋਇਆ। ਸੋ ਹੁਣ ਇਸ ਬੈਟਰ ਨੂੰ ਆਪਾਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਲਵਾਂਗੇ ਦੋਸਤੋ, ਦੋ ਭਾਂਡਿਆਂ ਦੇ ਵਿੱਚ ਕੱਢ ਲਵਾਂਗੇ, ਦੇਖ ਸਕਦੇ ਹੋ। ਸੋ ਇੱਕ ਦੇ ਵਿੱਚ ਐਡ ਕਰ ਰਹੇ ਹਾਂ 1 ਟੇਬਲ ਸਪੂਨ ਕੋਕੋ ਪਾਊਡਰ, ਇਹ ਕੋਕੋਆ ਪਾਊਡਰ ਐਡ ਕਰਾਂਗੇ। ਸੋ ਇਹਨੂੰ ਬਹੁਤ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲਵਾਂਗੇ। ਸੋ ਲਓ ਜੀ, ਇਹ ਰੈਡੀ ਹੈ। ਹੁਣ ਆਪਾਂ ਇੱਕ ਆਪਣੀ ਟਰੇ, ਬੇਕਿੰਗ ਟਰੇ ਲੈ ਕੇ ਉਹਨੂੰ ਗਰੀਸ ਕਰ ਲਵਾਂਗੇ ਅੰਦਰੋਂ ਤੇ ਉਹਦੇ ਵਿੱਚ ਆਪਾਂ ਦੋਨੋਂ ਬੈਟਰਸ ਨੂੰ ਟਰਨ ਬਾਏ ਟਰਨ ਆਪਾਂ ਐਡ ਕਰਾਂਗੇ। ਸੋ ਪਹਿਲਾਂ ਇਸ ਨੂੰ ਦੇਖ ਸਕਦੇ ਹੋ ਤੇ ਫਿਰ ਆਪਾਂ ਦੂਜਾ ਆਪਣਾ ਕੋਕੋਆ ਪਾਊਡਰ ਐਡ ਕੀਤੇ ਵਾਲਾ ਬੈਟਰ। ਸੋ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਨੂੰ ਐਡ ਕਰਾਂਗੇ। ਸੋ ਦੋਸਤੋ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਔਰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਦੇਖ ਸਕਦੇ ਹੋ, ਇਸ ਤਰ੍ਹਾਂ ਕਰਕੇ ਆਪਾਂ ਸਾਰਾ ਬੈਟਰ ਆਪਣਾ ਪੋਰ ਕਰ ਲੈਣਾ ਹੈ ਆਪਣੀ ਟਰੇ ਦੇ ਵਿੱਚ। ਸੋ ਬੈਟਰ ਸਾਰਾ ਆਪਾਂ ਪਾ ਚੁੱਕੇ ਹਾਂ, ਥੋੜਾ ਜਿਹਾ ਟੈਪ ਕਰਾਂਗੇ। ਸੋ ਦੋਸਤੋ, ਹੁਣ ਇਹ ਬੇਕਿੰਗ ਵਾਸਤੇ ਰੈਡੀ ਹੈ। ਸੋ 350 ਡਿਗਰੀ ਫੈਰਨਹਾਈਟ ਤੇ ਆਪਾਂ 40-45 ਕੁ ਮਿੰਟ ਤੱਕ ਆਪਾਂ ਇਹਨੂੰ ਬੇਕ ਕਰਾਂਗੇ। ਸੋ ਇੱਕ ਮਾਰਬਲ ਇਫੈਕਟ ਦੇ ਦੇਵਾਂਗੇ ਕਿਸੇ ਨਾਈਫ ਦੀ ਹੈਲਪ ਦੇ ਨਾਲ, ਦੇਖ ਸਕਦੇ ਹੋ। ਸੋ ਦੋਸਤੋ, ਆਪਣਾ ਕੇਕ ਬੇਕ ਹੋ ਕੇ ਬਿਲਕੁਲ ਰੈਡੀ ਹੈ। ਸੋ ਕੋਈ ਟੁੱਥਪਿਕ ਦੀ ਹੈਲਪ ਨਾਲ ਦੇਖ ਸਕਦੇ ਹਾਂ, ਬਿਲਕੁਲ ਸੁੱਕੀ ਹੈ ਆਪਣੀ। ਕੇਕ ਆਪਣਾ ਬਹੁਤ ਸੋਹਣਾ ਬੇਕ ਹੋ ਕੇ ਰੈਡੀ ਹੋਇਆ, ਮਾਰਬਲ ਇਫੈਕਟ ਵੀ ਦੇ ਸਕਦੇ ਹੋ ਕਿੰਨਾ ਸੋਹਣਾ ਆ ਰਿਹਾ ਹੈ। ਸੋ ਦੋਸਤੋ, ਆਪਾਂ ਕੱਟ ਚੁੱਕੇ ਹਾਂ ਕੇਕ, ਬਹੁਤ ਹੀ ਸੌਫਟ ਮਜ਼ੇਦਾਰ ਆਪਣਾ ਕੇਕ ਬਣ ਕੇ ਰੈਡੀ ਹੈ। Thank you ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ।